ਤਰਨਤਾਰਨ ਸ੍ਰੀ ਗੁਰ ਤੇਗ ਬਹਾਦਰ ਸਾਹਿਬ ਜੀ ਦਾ ਸਹੀਦੀ ਪੁਰਬ ਨੂੰ ਲੈ ਕੇ ਤਰਨਤਾਰਨ ਪੁੱਜੇ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸਜਾਇਆ ਜਾ ਰਿਹਾ ਵਿਸ਼ੇਸ਼ ਨਗਰ ਕੀਰਤਨ ਅੱਜ ਸਵੇਰੇ ਸਾਢੇ ਦਸ ਵਜੇ ਦੇ ਕਰੀਬ ਜ਼ਿਲ੍ਹਾ ਤਰਨਤਾਰਨ ਵਿਖੇ ਪਹੁੰਚੇਗਾ। ਇਹ ਨਗਰ ਕੀਰਤਨ ਅੰਮ੍ਰਿਤਸਰ ਸ਼ਹਿਰ ਦੇ ਖਜ਼ਾਨਾ ਗੇਟ ਤੋਂ ਚੱਲ ਕੇ ਵਾਇਆ ਝਬਾਲ ਰੋਡ, ਪਿੰਡ ਖੈਰਦੀਨ ਰਾਹੀਂ ਜ਼ਿਲ੍ਹਾ ਤਰਨਤਾਰਨ ਰਾਹੀਂ ਹੁੰਦਿਆਂ ਹੋਏ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਸਾਹਿਬਾਨ ਦੀ ਅਗਵਾਈ ਹੇਠ ਨਗਰ ਕੀਰਤਨ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਤੋਂ ਹੁੰਦਾ ਹੋਇਆ ਝਬਾਲ ਚੌਂਕ, ਨੂਰਦੀ, ਤਰਨਤਾਰਨ, ਅੰਮ੍ਰਿਤਸਰ ਬਾਈਪਾਸ ਚੌਂਕ, ਤਰਨਤਾਰਨ ਸ਼ਹਿਰ, ਟੀ ਪੁਆਇੰਟ ਨੇੜੇ ਮਾਝਾ ਕਾਲਜ, ਗੋਇੰਦਵਾਲ ਬਾਈਪਾਸ ਤਰਨਤਾਰਨ, ਵੇਈ ਪੁਈਨ ਮੋੜ, ਖਡੂਰ ਸਾਹਿਬ ਅਤੇ ਗੋਇੰਦਵਾਲ ਸਾਹਿਬ ਤੋਂ ਹੁੰਦਾ ਹੋਇਆ ਜ਼ਿਲ੍ਹਾ ਕਪੂਰਥਲਾ ਵਿੱਚ ਦਾਖਲ ਹੋਵੇਗਾ। ਇਸ ਮੌਕੇ ਤੇ ਸਰਵਿੰਦਰ ਸਿੰਘ ਪਾਰੋਵਾਲ, ਲਖਵਿੰਦਰ ਸਿੰਘ ਫੌਜੀ, ਅੰਜੂ ਵਰਮਾ, ਗੁਰਪ੍ਰੀਤ ਸਿੰਘ ਗੋਲਡੀ, ਡਾਕਟਰ ਤਸਵੀਰ ਕੌਰ, ਜਸਕਰਨ ਸਿੰਘ, ਕੈਪਟਨ ਬਲਦੇਵ ਸਿੰਘ ਸਮੇਤ ਸ਼ਾਮਿਲ ਸਨ। ਬਾਈਟ ਕੈਬਨਿਟ ਮੰਤਰੀ।
ਸਰਤਾਜ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਜੋ ਇਹ ਨੇਕ ਉਪਰਾਲਾ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਕੀਤਾ, ਇਹ ਬੜਾ ਚੰਗਾ ਗਿਆ ਆ। ਲੋਕਾਂ ਨੇ ਗੁਰੂ ਪਾਤਸ਼ਾਹ ਦੇ ਦਰਸ਼ਨ ਕੀਤੇ ਆ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਸ਼ਹੀਦਾਂ ਦੇ ਸਰਤਾਜ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਜਿਨ੍ਹਾਂ ਨੇ ਆਪਣਾ ਸਾਰਾ ਪਰਿਵਾਰ ਵਾਰ ਕੇ ਅੱਜ ਜੇ ਭਾਰਤ 'ਚ ਹਿੰਦੂ ਧਰਮ, ਸਿੱਖ ਧਰਮ, ਪਾਰਸੀ, ਬੋਧੀ, ਕ੍ਰਿਸਚਨ ਜਾਂ ਕੋਈ ਵੀ ਬਰਾਦਰੀ ਜੇ ਸੁਰੱਖਿਅਤ ਆ, ਜੇ ਅਸੀਂ ਆਜ਼ਾਦੀ ਦੀ ਫਿਜ਼ਾ 'ਚ ਸਾਹ ਲੈਂਦੇ ਪਏ ਆ, ਉਹ ਤਾਂ ਹੀ ਸਾਰਾ ਕੁਝ ਠੀਕ ਰਿਹਾ। ਗੁਰੂ ਜੀ ਨੇ ਆਪਣਾ ਪਰਿਵਾਰ ਵਾਰਿਆ ਤੇ ਸਾਡਾ ਫਰਜ਼ ਬਣਦਾ ਅਸੀਂ ਗੁਰੂ ਜੀ ਦੇ ਦੱਸੇ ਮਾਰਗ ਤੇ ਚੱਲੀਏ। ਤੇ ਅੱਜ ਗੁਰੂ ਜੀ ਦੇ ਸਾਖਸ਼ਾਤ ਜਿਹੜੇ ਦਰਸ਼ਨ ਹੁੰਦੇ ਪਏ ਆ, ਸਾਰੀ ਸੰਗਤ ਨੂੰ ਬੇਨਤੀ ਆ ਕਿ ਜਿੱਧਰ ਜਿੱਧਰ ਦੀ ਪਾਲਕੀ ਸਾਹਿਬ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਦਰਸ਼ਨ ਦਿਦਾਰੇ ਹੁੰਦੇ ਪਏ ਆ, ਪਾਲਕੀ ਸਾਹਿਬ ਜਾਂਦੇ ਪਏ ਆ, ਸਾਰੀ ਸੰਗਤ ਨੂੰ ਬੇਨਤੀ ਆ ਕਿ ਆਪਾਂ ਪੂਰੀ ਜ਼ੋਰ ਸ਼ੋਰ ਦੇ ਨਾਲ ਪੂਰੀ ਵੱਡੀ ਗਿਣਤੀ ਦੇ ਵਿੱਚ ਮਹਾਰਾਜ ਦੇ ਦਰਸ਼ਨ ਕਰੀਏ। ਤੇ ਉਹਦੇ ਬਾਅਦ ਤੇਈ, ਚੌਵੀ ਤੇ ਪੱਚੀ ਨਵੰਬਰ ਨੂੰ ਅਨੰਦਪੁਰ ਸਾਹਿਬ ਵਿਖੇ ਕੀਰਤਨ ਦਰਬਾਰ ਹੋਣੇ ਆ। ਗੁਰੂ ਜੀ ਨੇ ਜਿਹੜੀਆਂ ਸਿੱਖਾ ਸਿੱਖਿਆਵਾਂ ਦਿੱਤੀਆਂ, ਗੁਰੂ ਜੀ ਦੇ ਉੱਤੇ, ਗੁਰੂ ਜੀ ਦੀ ਸ਼ਹਾਦਤ ਤੇ ਸਾਰਾ ਕੁਝ ਉੱਥੇ ਸਾਡੇ ਢਾਡੀ ਜਥਿਆਂ ਨੇ, ਕੀਰਤਨੀ ਜਥਿਆਂ ਨੇ ਵਿਸਤਾਰ ਦੇ ਵਿੱਚ ਉਹ ਦਿਖਾਉਣਾ ਆ, ਦੱਸਣਾ ਆ। ਤੇ ਦਾਸ ਦੀ ਬੇਨਤੀ ਆ, ਅਸੀਂ ਵੀ ਹਾਜ਼ਰੀ ਭਰਨੀ ਆ। ਤੇ ਅੱਜ ਕੱਲ੍ਹ ਵੀ, ਕੱਲ੍ਹ ਗੁਰਦਾਸਪੁਰ ਤੋਂ ਲੈ ਕੇ ਮਹਿਤਾ ਚੌਂਕ ਤੱਕ ਇਸੇ ਤਰ੍ਹਾਂ ਨਿਮਾਣੇ ਬਣ ਕੇ, ਕਿਉਂਕਿ ਸੇਵਾ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ, ਗੁਰੂ ਨਾਨਕ ਪਾਤਸ਼ਾਹ ਜੀ ਨੇ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੇ ਸਾਡੇ ਤੇ ਦਇਆ ਕਰਕੇ ਬਖਸ਼ੀ ਆ। ਸਾਡਾ ਫਰਜ਼ ਬਣਦਾ ਅਸੀਂ ਨਿਮਾਣੇ ਬਣ ਕੇ, ਨਿਤਾਣੇ ਬਣ ਕੇ ਉਸੇ ਤਰ੍ਹਾਂ ਸੇਵਾ ਕਰਦੇ ਰਹੀਏ। ਅਸੀਂ ਤੇ ਕਾਹੇ ਜੋਗੇ ਨਹੀਂ, ਜੋ ਕੁਝ ਜਿੱਥੇ ਬਿਠਾਇਆ ਮਹਾਰਾਜ ਨੇ, ਉਹ ਗੁਰੂ ਸਾਹਿਬ ਨੇ ਬਿਠਾਇਆ। ਤੇ ਅੱਜ ਖੈਰਦੀਨ ਕੇ ਤੋਂ ਲੈ ਕੇ ਹੁਣ ਅਸੀਂ ਤਰਨਤਾਰਨ ਐਂਟਰ ਹੋ ਗਏ ਆ। ਗੁਰੂ ਸਾਹਿਬ ਦੀ ਪਾਲਕੀ ਅੱਗੇ ਅੱਗੇ ਇਸ ਤਰ੍ਹਾਂ ਹੀ ਚੱਲਦੀ ਰਹੂ, ਪਿੱਛੇ ਪਿੱਛੇ ਅਸੀਂ ਸੇਵਾ ਕਰਦੇ ਰਵਾਂਗੇ ਤੇ ਅੱਗੇ ਗੋਇੰਦਵਾਲ ਸਾਹਿਬ, ਖਡੂਰ ਸਾਹਿਬ ਤੱਕ, ਸ਼ਾਮ ਤੱਕ, ਦੇਰ ਰਾਤ ਤੱਕ, ਜਿੰਨਾ ਚਿਰ ਸਾਡੇ ਜ਼ਿਲ੍ਹੇ 'ਚ ਆ ਮਹਾਰਾਜ ਜੀ ਦੇ ਸਰੂਪ, ਮਹਾਰਾਜ ਦੀ ਪਾਲਕੀ, ਅਸੀਂ ਇਸੇ ਤਰ੍ਹਾਂ ਸੇਵਾ ਕਰਦੇ ਰਵਾਂਗੇ ਤੇ ਨਾਲ ਨਾਲ ਚੱਲਦੇ ਰਵਾਂਗੇ।